ਨਵਾਂ ਸ਼ਹਿਰ ਦੇ ਬੰਗਾ ਬੱਸ ਸਟੈਂਡ ਦੇ ਉੱਤੇ ਫਾਇਰਿੰਗ ਦੀ ਘਟਨਾ ਵਾਪਰੀ ਹੈ। ਬਦਮਾਸ਼ਾਂ ਨੇ ਸਕਾਰਪੀਓ ਚਾਲਕ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ। ਕਰੀਬ 16-17 ਰਾਊਂਡ ਫਾਇਰਿੰਗ ਕਰਦੇ ਹੋਏ ਇਹ ਮੁਲਜ਼ਮ ਉੱਥੋਂ ਫਰਾਰ ਹੋਏ ਨੇ ਔਰ ਫਾਇਰਿੰਗ ਦੇ ਵਿੱਚ 5 ਨੌਜਵਾਨ ਗੰਭੀਰ ਜ਼ਖਮੀ ਵੀ ਹੋ ਗਏ। ਕਾਬਲੇ ਗੌਰ ਹੈ ਕਿ ਉਸ ਤੋਂ ਬਾਅਦ ਉਹਨਾਂ ਨੂੰ DMC Ludhiana refer ਕੀਤਾ ਗਿਆ ਹੈ। ਜਿਹੜੇ ਜ਼ਖਮੀ ਨੇ ਉਹਨਾਂ ਨੂੰ i20 ਕਾਰ ਦੇ ਵਿੱਚ ਬਦਮਾਸ਼ ਆਏ ਸਨ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਨੇ। ਫਾਇਰਿੰਗ ਦੌਰਾਨ ਇਲਾਕੇ ਦੇ ਵਿੱਚ ਦਹਿਸ਼ਤ ਮਚ ਗਈ। ਆਪਾਂ ਸਮਝ ਸਕਦੇ ਹਾਂ ਕਿ ਜੇਕਰ ਸਥਿਤੀ ਗੋਲੀਆਂ ਚੱਲਣ ਤੋਂ ਬਾਅਦ ਕਿਹੋ ਜਿਹੀ ਹੋ ਸਕਦੀ ਹੈ। ਬੰਗਾ ਨਵਾਂ ਸ਼ਹਿਰ ਦਾ ਕਸਬਾ ਹੈ, ਉੱਥੇ ਪੂਰਾ ਘਟਨਾਕ੍ਰਮ ਵਾਪਰਿਆ ਹੈ। ਆਪਣੀ ਜਾਨ ਬਚਾਉਣ ਦੇ ਲਈ ਲੋਕ ਇੱਧਰ ਉੱਧਰ ਭੱਜਦੇ ਹੋਏ ਵੀ ਨਜ਼ਰ ਆਏ ਨੇ। ਬਦਮਾਸ਼ਾਂ ਨੇ ਸਕਾਰਪੀਓ ਚਾਲਕ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਔਰ ਕੁਝ ਲੋਕ ਜ਼ਖਮੀ ਹੋਏ ਨੇ, 5 ਲੋਕ ਜ਼ਖਮੀ ਹੋਏ ਨੇ। ਕਾਫੀ ਗੋਲੀਆਂ ਚੱਲੀਆਂ ਨੇ, ਜੋ ਜਾਣਕਾਰੀ ਹੈ ਕਿ 17-18 ਰਾਊਂਡ ਫਾਇਰਿੰਗ ਹੋਈ ਹੈ ਉੱਥੇ। ਖੈਰ ਪੁਲਿਸ ਜਾਂਚ ਕਰ ਰਹੀ ਹੈ ਔਰ ਬਦਮਾਸ਼ਾਂ ਦੀ ਭਾਲ ਹੋ ਰਹੀ ਹੈ। i20 ਕਾਰ ਦੇ ਵਿੱਚ ਆਏ ਸੀ, ਗੋਲੀਬਾਰੀ ਕਰਕੇ ਚਲੇ ਗਏ। ਮੁੱਢਲੇ ਤੌਰ ਦੇ ਉੱਤੇ ਮਾਮਲਾ ਇਸ ਤਰੀਕੇ ਨਾਲ ਲੱਗ ਰਿਹਾ ਕਿ ਦੋ ਧਿਰਾਂ ਦੇ ਵਿਚਾਲੇ ਕੋਈ ਝੜਪ ਵਾਲਾ ਮਾਮਲਾ ਹੈ, ਕੋਈ ਰੰਜਿਸ਼ ਵਾਲਾ ਮਾਮਲਾ ਹੈ ਔਰ ਹਾਲਾਂਕਿ ਇਹ ਜਾਂਚ ਤੋਂ ਬਾਅਦ ਕਲੀਅਰ ਹੋ ਸਕੇਗਾ ਕਿ ਆਖਿਰ ਵਜ੍ਹਾ ਕੀ ਸੀ, ਕਿਉਂ ਟਾਰਗੇਟ ਕੀਤਾ ਗਿਆ ਸਕਾਰਪੀਓ ਦੇ ਵਿੱਚ ਸਵਾਰ ਨੌਜਵਾਨਾਂ ਨੂੰ। ਪਰ 5 ਜਣੇ ਜ਼ਖਮੀ ਹੋਏ ਨੇ, ਹਸਪੀਟਲਾਈਜ਼ ਉਹਨਾਂ ਨੂੰ ਕਰਵਾਇਆ ਗਿਆ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਗੱਡੀ ਦੇ ਉੱਤੇ ਜਿਹੜੇ ਗੋਲੀਆਂ ਦੇ ਨਿਸ਼ਾਨ ਸਕਾਰਪੀਓ ਤੇ ਨਜ਼ਰ ਆ ਰਹੇ ਨੇ। ਸ਼ੈਲੇਸ਼ ਕੁਮਾਰ ਸਾਡੇ ਸਹਿਯੋਗੀ ਇਸ ਸਮੇਂ ਨਵਾਂ ਸ਼ਹਿਰ ਤੋਂ ਫੋਨ ਲਾਈਨ ਤੇ ਸਾਡੇ ਨਾਲ ਜੁੜ ਰਹੇ ਨੇ। ਸ਼ੈਲੇਸ਼, ਕਿਆ ਕੁਝ ਜਾਣਕਾਰੀ ਹੈ ਤੁਹਾਡੇ ਕੋਲ, ਦੱਸੋ ਇਹ ਪੂਰੀ ਘਟਨਾ ਨੂੰ ਲੈ ਕੇ।
ਜੀ ਬਿਲਕੁਲ ਗੌਰਵ, ਇਹ ਘਟਨਾ ਹੈ ਬੰਗਾ ਦੇ ਬੱਸ ਅੱਡੇ ਦੇ ਨੇੜੇ ਘਟਨਾ ਘਟੀ ਹੈ। ਇੱਕ i20 ਕਾਰ ਜਿਹੜੇ ਸੀਗੇ, ਜਿਹੜੇ ਦੋ ਤਿੰਨ ਨੌਜਵਾਨ ਸਵਾਰ ਸੀਗੇ, ਉਹਨਾਂ ਨੇ ਇਹ ਸਕਾਰਪੀਓ ਪੰਜ ਨੌਜਵਾਨ ਸਵਾਰ ਜਿਹਨੂੰ ਕਿ ਗੋਲੀ ਸੇ ਟਾਰਗੇਟ ਕੀਤਾ ਔਰ ਤਵਰ ਗੋਲੀਆਂ ਚੱਲੀ, ਘੱਟ ਘੱਟ 16-17 ਗੋਲੀਆਂ ਜਿਹੜੇ ਸਕਾਰਪੀਓ ਚ ਲੱਗੀ ਹੈ। ਇਹ ਪਾਂਚੋਂ ਨੌਜਵਾਨ ਜਿਹੜੇ ਲੜਕੇ ਸੀਗੇ, ਇਹ ਜ਼ਖਮੀ ਹਾਲਤ ਵਿੱਚ ਟਾਹਾਂ ਕਲੇਰਾ ਹਸਪਤਾਲ 'ਚ ਭਰਤੀ ਕੀਤਾ ਗਿਆ। ਉਸ ਸੀਰੀਅਸ ਦੇਖਦੇ ਹੋਏ ਇਹਨੂੰ ਫਿਰ DMC ਹਸਪਤਾਲ में ਰੈਫਰ ਕੀਤਾ ਗਿਆ। ਅਭੀ ਹਾਲਤ ਠੀਕ ਹੈ। SSP ਨੇ ਜਾਣਕਾਰੀ ਦਿੱਤੀ ਹੈ ਕਿ ਜਿਹੜੇ i20 ਕਾਰ ਸੀਗੇ ਉਸ ਵਿੱਚ ਤਿੰਨ ਨੌਜਵਾਨ ਸਵਾਰ ਸੀਗੇ, ਇਹ ਪੰਜ ਨੌਜਵਾਨ ਸੀਗੇ ਜਿਹੜੇ ਸਕਾਰਪੀਓ ਸੀਗੇ। ਇਹ ਪਾਂਚੋਂ ਦਾ ਨਾਮ ਹਨੀਬਲ, ਸਾਹਿਲ, ਰਿੰਪਲ, ਦੀਪਾ ਔਰ ਸੂਜਲ ਹੈ। ਜਿਹੜੇ ਇਹ ਪੰਜ ਨਾਮ ਇਹ ਸਾਰੇ ਬੰਗੇ ਏਰੀਆ ਦੇ ਰਹਿਣ ਵਾਲੇ ਨੇ। ਇਹ ਕਾਰਨ ਕੀ ਹੋਇਆ, ਕੀ ਰੰਜਿਸ਼ ਸੀਗੇ, ਹਲੇ ਜਾਂਚ ਚੱਲ ਰਹੀ ਹੈ, ਲੇਕਿਨ ਹਲੇ ਦੱਸ ਦਈਏ ਕਿ ਜਿਹੜੇ ਪਾਂਚੋਂ ਨੌਜਵਾਨ ਨੇ ਹਲੇ ਹਸਪਤਾਲ 'ਚ ਭਰਤੀ ਨੇ ਔਰ ਸਹੀ ਸਲਾਮਤ ਠੀਕ ਠਾਕ ਨੇ ਜੀ।
ਠੀਕ ਹੈ, ਮਤਲਬ ਰੰਜਿਸ਼ ਦਾ ਮਾਮਲਾ ਇਹ ਕਲੀਅਰ ਹੋ ਸਕਿਆ ਕਿ ਨਹੀਂ ਅਜੇ ਤੱਕ ਕੁਝ?
नहीं, रंजिश का मामला सर, रंजिश ये कोई पुराना है नहीं, ऐसा कि ये लड़के है नहीं, वो तो क्रिमिनल टाइप के है नहीं, लेकिन रंजिश का मामला सामने आया है। तो जो कि सूत्रों से मिली जानकारी यही पता लग गया कि एक दो दिन पहले कोई स्कूटर से एक्टिवा से लगा चुका झगड़ा हुए थे आपस में इन्होंने, इसलिए इन्होंने आज इस घटना को अंजाम दिया उन्होंने।
ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਇਸ ਪੂਰੀ ਗੱਲਬਾਤ ਦੇ ਲਈ। ਤਕਰੀਬ 16-17 ਗੋਲੀਆਂ ਚੱਲੀਆਂ ਨੇ, ਫਾਇਰਿੰਗ ਕਰਕੇ ਫਰਾਰ ਹੋਏ ਨੇ। i20 ਦੇ ਵਿੱਚ ਸਵਾਰ ਸੀ ਬਦਮਾਸ਼, ਸਕਾਰਪੀਓ ਕਾਰ ਨੂੰ ਟਾਰਗੇਟ ਕੀਤਾ ਗਿਆ, ਪੁਲਿਸ ਭਾਲ ਕਰ ਰਹੀ ਹੈ ਮੁਲਜ਼ਮਾਂ ਦੀ।
ਤੇ ਟੋਟਲ 5 ਵਿਅਕਤੀ ਜਿਹੜੇ ਉਹ ਇੰਜਰਡ ਹੋਏ ਹੈਗੇ ਆ, ਜਿਨ੍ਹਾਂ ਦੇ ਨਾਮ ਹੈਗੇ ਆ ਹਨੀਬਲ, ਰਿੰਪਲ, ਸੂਜਲ, ਮਨਦੀਪ ਤੇ ਸਾਹਿਲ। ਜੋ ਹੁਣ ਤੱਕ ਦੀ ਤਫਤੀਸ਼ ਤੋਂ ਸਾਨੂੰ ਪਤਾ ਲੱਗਿਆ ਹੈਗਾ ਕਿ 3 ਅਕਿਊਜ਼ ਪਰਸਨ ਸੀਗੇ ਜਿਹੜੇ i20 ਕਾਰ ਦੇ ਵਿੱਚ ਆਏ ਆ ਤੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈਗੀ ਹੈ, ਜਿਹਦੇ ਕਰਕੇ ਇੰਜਰਡ ਹੋਏ ਨੇ, ਜਿਹਦੇ ਵਿੱਚੋਂ 2 ਸਾਨੂੰ ਅਸੀਂ ਬਾਏ ਨੇਮ ਆਇਡੈਂਟੀਫਾਈਡ ਕਰ ਲਏ ਨੇ ਤੇ ਅਸੀਂ ਇਹਨਾਂ ਦੇ ਖਿਲਾਫ ਜਲਦੀ FIR register ਕਰਕੇ ਤੇ ਇਹਨਾਂ ਨੂੰ ਜਲਦੀ ਰਾਉਂਡ ਅਪ ਕਰ ਲਾਂਗੇ।
ਸਰ, ਇਹ ਕਿਸੇ ਗੈਂਗ ਨਾਲ ਸੰਬੰਧਿਤ ਨੇ?
ਇਹ ਜੀ ਨਹੀਂ, ਇਹ ਨਹੀਂ ਅਸੀਂ ਹਜੇ ਤੱਕ ਕਹਿ ਸਕਦੇ ਹੈਗੇ, ਬਟ ਇੰਨਾ ਪਤਾ ਲੱਗਿਆ ਕਿ ਜਿਹੜੇ ਅਕਿਊਜ਼ ਧਿਰ ਹੈਗੀ ਹੈ ਤੇ ਜਿਹੜੀ ਵਿਕਟਿਮ ਹੈ, ਇਹ ਦੋਵੇਂ ਹੀ ਬੰਗੇ ਤੋਂ ਬਿਲੋਂਗ ਕਰਦੇ ਹੈਗੇ ਆ ਤੇ ਇਹਨਾਂ ਦੀ ਕੋਈ ਪੁਰਾਣੀ ਵੀ ਆਪਸ ਦੇ ਵਿੱਚ ਰੰਜਿਸ਼ ਚੱਲਦੀ ਸੀ।
ਜਿਹਨਾਂ ਤੇ ਬਾਈ ਨੇਮ ਪਰਚਾ ਕਰਨਾ, ਉਹਨਾਂ ਦਾ ਕੀ ਨਾਮ ਆ?
ਹਜੇ ਤੱਕ ਦੋ ਬੰਦੇ ਸਾਨੂੰ ਆਇਡੈਂਟੀਫਾਈ ਹੋਏ ਹੈਗੇ ਆ ਜੋ ਹੁਣ ਤੱਕ ਤਫਤੀਸ਼ ਤੱਕ ਆਏ ਆ, ਇੱਕ ਅਜੇ ਹੈ ਤੇ ਇੱਕ ਸੌਰਵ ਹੈਗਾ।
ਦੋਨੇ ਬੰਗਿਆਂ ਦੇ?
ਹਾਂਜੀ, ਇਹ ਸਬ ਡਿਵੀਜ਼ਨ ਬੰਗਾ ਦੇ ਹੀ ਰਹਿਣ ਵਾਲੇ ਹੈਗੇ।
ਤੇ ਗੋਲੀਆਂ ਕਿੰਨੀਆਂ ਕੁ ਚੱਲੀਆਂ?
ਇਹ ਹਜੇ ਜੀ ਅਸੀਂ ਸਾਡੀ ਤਫਤੀਸ਼ ਚੱਲ ਰਹੀ ਹੈਗੀ ਆ ਤੇ ਉਹ ਹਜੇ ਅਸੀਂ ਐਗਜ਼ੈਕਟ।